ਹੈਲੋ ਗਾਇਸ, ਕੀ ਹਾਲ ਚਾਲ ਨੇ ਜਨਾਬ? DeSi Vlog Malkit Kaur 'ਚ ਤੁਹਾਡਾ ਸਵਾਗਤ ਹੈ। ਤੇ ਮਲਕੀਤ ਅੰਦਰ ਸਬਜ਼ੀ ਲੱਗੀ ਬਣਾਉਣ, ਤੇ ਮੈਂ ਕਿਹਾ ਵੀ ਜਿਹੜੇ ਇੱਥੇ ਝੂਲੇ ਝਾਲੇ ਲੱਗ ਰਹੇ ਨੇ, ਆਓ ਤੁਹਾਨੂੰ ਦਿਖਾ ਕੇ ਲਿਆਉਣਾ ਮੈਂ। ਵਿਸਾਖੀ ਦੀ ਤਿਆਰੀ ਚੱਲ ਰਹੀ ਜਿਹੜੀ 13 ਤਰੀਕ ਨੂੰ, ਹੁੰਮ ਹੁਮਾ ਕੇ ਪਹੁੰਚੋ ਤੇ ਨਜ਼ਾਰਾ ਬਹੁਤ ਆਏਗਾ। ਤੇ ਆਓ ਮੈਂ ਤੁਹਾਨੂੰ ਦਿਖਾ ਕੇ ਲਿਆਉਣਾ, ਆ ਜਾਓ। ਹਾਂ ਗਾਇਸ, ਇੱਥੇ ਦੇਖੋ ਜੀ, ਅੱਜ ਕਣਕਾਂ ਕੁਣਕਾਂ ਵੱਢਤੀਆਂ ਨੇ ਤੇ ਆਹ ਦੇਖੋ, ਇੱਥੇ ਰਸ਼ ਹੀ ਰਸ਼ ਹੋਏਗਾ। ਪਰਸੋਂ ਨੂੰ ਇੱਥੇ ਫੁੱਲ ਰਸ਼ ਹੋਏਗਾ। ਤੇ ਆਹ ਦੇਖੋ ਤੁਸੀਂ, ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਗੁਰਦੁਆਰਾ ਸਾਡੇ ਬਹਾਦਰਗੜ੍ਹ। ਤੇ ਪੂਰੀ ਇੱਧਰ ਦੇਖੋ, ਪੂਰੀ ਮੋਟਰਸਾਈਕਲਾਂ ਨਾਲ ਭਰ ਜਾਣੀ ਹੈ ਚੀਜ਼। ਆਹ ਦੇਖੋ, ਤੇ ਹੁਣ ਇੱਧਰ ਦੁਕਾਨਾਂ ਲੱਗ ਰਹੀਆਂ ਨੇ, ਮਤਲਬ ਜਿਹੜੀਆਂ ਇੱਥੇ ਸਾਰੀ ਜਗ੍ਹਾ ਭਰ ਜਾਣੀ ਇੱਧਰ। ਆਹ ਦੇਖੋ, ਪੂਰਾ ਐਨ ਹੋਏਗਾ, ਪੂਰਾ ਦਰਬਾਰ ਸਜਿਆ। ਦੇਖੋ, ਆ ਰਹੇ ਨੇ ਸਟਾਲਾਂ ਵਗੈਰਾ ਵਾਲੇ, ਦੇਖੋ ਜਰਾ। ਆਹ ਦੇਖੋ ਗਾਇਸ, ਦੁਕਾਨਾਂ ਲੱਗਣੀਆਂ ਸ਼ੁਰੂ ਹੋ ਗਈਆਂ ਨੇ। ਉਹ ਮੇਨ ਗੇਟ ਹੈ, ਦੁਕਾਨਾਂ ਲੱਗਣੀਆਂ ਸ਼ੁਰੂ ਹੋ ਗਈਆਂ। ਹਾਂਜੀ ਦੋਸਤੋ, ਆਉਣ ਵਾਲੀ 13 ਤਰੀਕ ਯਾਨੀ ਪਰਸੋਂ ਨੂੰ ਹੁੰਮ ਹੁਮਾ ਕੇ ਬਹਾਦਰਗੜ੍ਹ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਗੁਰਦੁਆਰੇ ਪਹੁੰਚੋ ਔਰ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਠੀਕ ਹੈ ਜੀ, ਤੇ ਆਪਾਂ ਤੁਹਾਨੂੰ ਪਰਸੋਂ ਨੂੰ ਮਿਲਦੇ ਹਾਂ ਜੀ ਗੁਰਦੁਆਰਾ ਸਾਹਿਬ।